ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਾਹਪੁਰ, ਤਹਿਸੀਲ ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਬਾਈ ਨਿਸ਼ਾਨ ਸਿੰਘ ਦੇ ਕੋਲੇ ਆਏ ਆ ਦੋਸਤੋ, ਤੇ ਪਸ਼ੂ ਅੱਜ ਤੁਹਾਨੂੰ ਚਾਰ ਦਿਖਾ ਦਾਂਗੇ, ਚਾਰੇ ਵਹਿੜਾਂ ਹੋਣਗੀਆਂ। ਇੱਕ ਵਹਿੜ ਓਨਲੀ ਤੋਕੜ ਆ ਜੀ, ਬਾਕੀ ਦੋ ਵਹਿੜਾਂ ਬਿਲਕੁਲ ਤੋਕੜ ਗੱਭਣ, ਤੇ ਇੱਕ ਤੁਹਾਨੂੰ ਸੱਜਰ ਵਹਿੜ ਦਿਖਾ ਦਾਂਗੇ ਬਿਲਕੁਲ ਜਰਸੀ ਦੇ ਵਿੱਚ, ਠੀਕ ਆ ਜੀ, ਜਰਸੀ ਬਰੀਡ ਦੇ ਵਿੱਚ। ਸੋ ਪੂਰੀ ਡਿਟੇਲ ਜਿਹੜੀ ਆ ਬਾਈ ਨਿਸ਼ਾਨ ਦੇ ਨਾਲ ਗੱਲਬਾਤ ਕਰ ਲਾਂਗੇ। ਅੱਜ 12 ਸਤੰਬਰ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ ਦੋਸਤੋ, ਸਮਾਂ ਸ਼ਾਮ ਦਾ ਕੋਈ 6 ਵਜੇ ਦਾ, ਠੀਕ ਆ। ਸੋ ਦੋ ਟਾਈਮ ਦੀ ਜਿਹੜੀ ਚੁਆਈ ਆ ਤੁਸੀਂ ਕਰਨੀ, ਜਿਹੜਾ ਪਸ਼ੂ ਦੋਸਤੋ ਸੋਇਆ ਸਵਾਇਆ, ਠੀਕ ਆ ਜੀ। ਬਾਕੀ ਜਿਹੜੀਆਂ ਤੋਕੜ ਗੱਭਣ ਹੈ ਉਹ ਤੁਸੀਂ ਵੈਰੀਫਾਈ ਕਰ ਲਿਓ, ਕੋਈ ਵੀਰ ਸਾਈ ਬਿਆਨਾ ਕਰਕੇ ਆਪਣਾ ਡਾਕਟਰ ਨਾਲ ਲਿਆ ਕੇ ਗੱਭਣ ਚੈੱਕ ਪਾਸ ਤਸੱਲੀ ਕਰ ਸਕਦੇ ਜੀ। ਇੱਕ ਤੋਕੜ ਦਿਖਾ ਦਾਂਗੇ, ਜਿਹੜੇ ਵੀਰ ਨੇ ਪੈਸੇ ਜਿੰਨੇ ਜਿੰਨੇ ਤੁਸੀਂ ਲਾਉਣੇ ਆ ਉਸ ਉਸ ਅਕੋਰਡਿੰਗ ਜਿਹੜੇ ਪਸ਼ੂ ਜਿਹੜੇ ਦੋਸਤੋ ਤੁਹਾਨੂੰ ਮਿਲ ਜਾਣਗੇ ਇਸ ਘਰੋਂ, ਠੀਕ ਹੈ ਜੀ। ਸੋ ਪੂਰੀ ਡਿਟੇਲ, ਪੂਰਾ ਵੇਰਵਾ ਆਪਾਂ ਪੁੱਛ ਲੈਂਦੇ ਹਾਂ ਬਾਈ ਨਿਸ਼ਾਨ ਤੋਂ, ਗੱਲਬਾਤ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਭਾਜੀ ਨਿਸ਼ਾਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਕਾਇਮ?
ਹਾਂ, ਬਿਲਕੁਲ।
ਚਲੋ ਅੱਛਾ ਭਾਜੀ ਨਿਸ਼ਾਨ ਸਿੰਘ, ਅੱਜ ਪਸ਼ੂ ਚਾਰ ਗਾਵਾਂ ਹੀ ਆ?
ਹਾਂਜੀ, ਚਾਰ ਗਾਈਆਂ ਹੀ ਆਪਣੇ ਕੋਲ ਜੀ।
ਜਿੱਦਾਂ ਕਿ ਦੋ ਤੋਕੜ ਗੱਭਣ, ਇੱਕ ਇਕੱਲੀ ਤੋਕੜ ਆ, ਇੱਕ ਬਿਲਕੁਲ ਸੱਜਰ।
ਹਾਂਜੀ, ਇਹ ਵੀ ਤੋਕੜ ਗੱਭਣ ਆ, ਇਹ ਵਿੱਚ ਕਾਹੇ ਤੋਕੜ ਆ ਤੇ ਉਹ ਗਾੜੀ ਗੱਭਣ ਆ। ਇਹ ਤੋਂ ਚਾਲੂ ਕਰੀਏ ਆਪਾਂ ਪਹਿਲਾਂ।
ਠੀਕ ਆ, ਲਿਓ ਜੀ। ਤੇ ਇਹ ਕੀ ਡਿਟੇਲ ਆਂਦੀ ਜੀ?
ਇਹ ਆ ਜੀ 2 ਮਹੀਨੇ ਦੀ ਚੈੱਕ ਪਾਸ ਆ, 7 ਤਰੀਕ ਨੂੰ ਇਹਦੇ 2 ਮਹੀਨੇ ਹੋ ਗਏ ਆ ਜੀ, ਲੰਘ 2-4 ਦਿਨ ਹੋ ਗਏ।
ਅੱਛਾ।
ਤੇ ਦੁੱਧ ਇਹਦੇ ਥੱਲੇ 6 ਕਿਲੋ ਆ।
ਹਾਂ ਹਾਂ।
ਸਾਹੀਵਾਲ ਅੰਗ ਦੇ, ਸਾਹੀਵਾਲ ਦੇ ਵਿੱਚ ਹੈਗੀ ਆ ਜੀ, ਠੰਡੀ ਸੀਲ ਆ।
ਹੂੰ ਹੂੰ।
ਹਾਂਜੀ।
ਮਤਲਬ AI ਇਹਨੂੰ ਵੀ ਹੋਈ ਆ?
ਹਾਂਜੀ, 2 ਮਹੀਨੇ ਚੈੱਕ ਪਾਸ ਆ ਜੀ, ਕੋਈ ਡਾਕਟਰ ਆਪਣਾ ਲੈ ਕੇ ਚੈੱਕ ਕਰਾ ਲੇ, ਸਾਡੀ ਗਾਰੰਟੀ ਲੈ ਲੇ, ਫੁੱਲ ਗਾਰੰਟੀ ਹੋਊਗੀ।
2 ਮਹੀਨੇ ਹੋ ਗਏ AI। ਹੂੰ। ਲਓ ਜੀ, ਚੈੱਕ ਪਾਸ ਦੋਸਤੋ।
ਹਾਂਜੀ, ਦੂਜੇ ਸੂਏ ਵਹਿੜ ਆ।
ਚੈੱਕ ਪਾਸ ਕਰਾ ਸਕਦੇ, ਸਾਹੀਵਾਲ ਅੰਗ ਦੇ ਵਿੱਚ ਆ, 2 ਮਹੀਨੇ ਦੀ ਚੈੱਕ ਪਾਸ ਆ। ਕੋਈ ਆਪਦਾ ਵੀਰ ਆਵੇ, ਆਪਦੀ ਚੈੱਕ ਪਾਸ ਤੁਸੀਂ ਗੱਭਣ ਦੀ ਤਸੱਲੀ ਕਰ ਸਕਦੇ ਜੀ, ਠੀਕ ਆ, ਆਪਣਾ ਡਾਕਟਰ ਨਾਲ ਲਿਆ ਕੇ। ਤੇ ਦੁੱਧ ਕਿੰਨਾ ਹਾਜ਼ਰ ਹੈ ਜੀ?
ਦੁੱਧ 6 ਕਿਲੋ ਥੱਲੇ ਦੇ ਜੀ।
6 ਕਿਲੋ। ਸੂਵੇ ਕਿ ਤੀਜੇ ਲਈ ਗੱਭਣ?
ਹਾਂਜੀ, ਤੀਜੇ ਲਈ ਅੱਗੇ ਗੱਭਣ ਆ, ਦੂਜੇ ਸੂਏ ਸੂਈ ਆ ਜੀ।
ਦੂਜੇ ਸੂਵੇ ਜਿਹੜਾ ਦੋਸਤੋ ਨੂੰ ਪ੍ਰੈਜ਼ੈਂਟ ਟਾਈਮ ਦੁੱਧ ਚੱਲਣ ਡਿਆ, ਤੇ ਤੀਜੇ ਸੂਵੇ ਲਈ ਅੱਗੇ ਗੱਭ ਆ।
ਹਾਂਜੀ, ਥਣ ਥੁਣ ਬਹੁਤ ਵਧੀਆ ਲੱਗਾ ਵਾ, ਠੰਡੀ ਸੀਲ ਆ, ਕੋਈ ਚੱਕਰ ਨਹੀਂ ਆ।
ਆਹ ਲਓ ਜੀ,
ਹਾਂਜੀ,
ਠੀਕ ਹੈ ਜੀ। ਥਣ ਥੁਣ ਪੂਰਾ ਮੱਝਾਂ ਵਾਲਾ।
ਥਣ ਪੂਰਾ ਮੱਝਾਂ ਵਰਗਾ ਲੱਗਾ ਜੀ।
ਆਹ ਵੇਖੋ ਜੀ, ਮੋਟਾ ਗੋਲ ਥਣ ਆ ਦੋਸਤੋ, ਚਾਰੇ ਥਣ ਵਿੱਚ ਵਿੱਥੀ ਆਹ, ਤੁਸੀਂ ਵੇਖ ਕੇ ਚੈੱਕ ਕਰ ਲਓ, ਠੀਕ ਹੈ ਜੀ।
ਹਾਂਜੀ,
ਆਹ ਵੇਖੋ, ਠੀਕ ਆ। ਤੇ ਸਾਹੀਵਾਲ ਕ੍ਰੋਸ ਅੰਗ ਦੇ ਵਿੱਚ, ਠੀਕ ਆ। ਤੇ ਪਸੰਦ ਆਊਗੀ ਵਹਿੜ ਤੁਹਾਨੂੰ, ਖੋਲ ਕੇ ਆਪਾਂ ਤੋੜ ਕੇ ਦਿਖਾ ਦਿੰਦੇ ਆ, ਵੇਖੋ ਜੀ, ਠੀਕ ਹੈ ਜੀ। 6 ਕਿਲੋ ਦੁੱਧ ਹਾਜ਼ਰ ਆ ਤੇ 2 ਮਹੀਨੇ ਦੀ ਗੱਭਣ ਚੈੱਕ ਪਾਸ ਤੀਜੇ ਸੂਬੇ ਦੀ, ਠੀਕ ਆ। ਬਾਕੀ ਚਵਾ ਪਸਮਾ ਭੂਰ ਛੱਟਾ ਉਹ ਆਪਾਂ ਬਾਈ ਨਿਸ਼ਾਨ ਤੋਂ ਪੁੱਛ ਲਾਂਗੇ ਵੀ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਹੋਈ ਜਾਂ ਬਿਲਕੁਲ ਚੰਗੀ ਆ, ਉਹ ਸਾਰੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਮਿਲ ਜੂਗੀ, ਠੀਕ ਆ।
ਅੱਗੇ ਲਿਆ ਦੂਜੀ ਲਿਆ।
ਬਾਕੀ 6 ਕਿਲੋ ਧਾਰਾਂ ਨੇ, ਜਿਵੇਂ ਚਵਾਈ ਚੁਈ ਚੰਗੀ ਹੈ ਜੀ।
ਹਾਂਜੀ, ਮਤਲਬ ਬਿਲਕੁਲ ਵਧੀਆ ਚਵਾਈ ਲੱਗੀ ਆ।
ਹਾਂ
ਕੋਈ ਵੀਰ ਆਵੇ ਦੋ ਟਾਈਮ ਇੱਥੇ ਚੋ ਕੇ ਲੈ ਜੇ, ਸਾਡੇ ਘਰੇ ਫੁੱਲ ਗਾਰੰਟੀ ਦੇਵਾਂਗੇ।
ਹਾਂ
ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਚੋ ਕੇ ਖੜੇ, ਚੈੱਕ ਪਾਸ ਕਰਾ ਕੇ ਆਪਦੀ ਖੜੇ।
ਹੂੰ ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਮੁੱਲ ਇਹਦਾ ਭਾਜੀ ਨਿਸ਼ਾਨ ਕੀ ਰਹੂਗਾ?
ਮੁੱਲ ਇਹਦਾ ਲੈਣ ਦੇਣ ਵਾਲਾ ਹੀ ਕਰਦੇ ਆ ਜੀ, 17,000 ਰੁਪਏ ਦੀ ਦੇ ਦਾਂਗੇ।
17 ਦੇ ਲੈਣ ਦੇਣ ਹੈ।
ਹਾਂਜੀ ਹਾਂਜੀ, 1000 ਰੁਪਇਆ ਹੋਰ ਛੋਟ ਕਰ ਦਾਂਗੇ ਵਿੱਚੋਂ, 16 ਦੀ ਦੇ ਦਾਂਗੇ।
ਠੀਕ ਹੈ ਜੀ, 16 ਦੀ।
ਬਾਕੀ ਵੀਰ ਕਰੇ ਜੀ ਥੋੜਾ ਬੜਾ ਮਾਨਤਾਨ ਹੋਊ ਵਿੱਚੋਂ।
ਹਾਂ ਲਓ ਜੀ, 16,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ, ਠੀਕ ਆ, 16,000 ਦੀ।
ਹਾਂਜੀ, ਕਰੇ
ਬਾਕੀ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ, ਠੀਕ ਹੈ ਜੀ।
ਬਾਹਰ ਲਿਆ ਬਾਹਰ।
ਤੇ ਆ ਜਾਓ ਬਾਕੀ ਦੂਜੇ ਨੰਬਰ ਤੇ ਆਹ ਤੁਹਾਨੂੰ ਵੈੜ ਦਿਖਾਉਣੇ ਆ, ਠੀਕ ਹੈ ਜੀ। ਇਹ ਵੀ ਕ੍ਰੋਸ ਪਣ ਦੇ ਵਿੱਚ ਆ, ਵੱਡੀ ਵੈੜ ਆ, ਠੀਕ ਹੈ ਜੀ।
ਵੱਡੀ ਵੈੜ ਆ ਪੂਰੀ ਜੀ, ਸਾਈਡ ਵਾਲੀ ਸਾਈਡ ਦੇ ਵਿੱਚ ਵੈੜ ਆਈ ਐਚ ਐਫ।
HF ਨਾਲ ਜਿਹੜੀ ਕ੍ਰੋਸ ਆ, HF ਦੇ ਨਾਲ ਮੇਲ ਜੋਲ ਖਾਂਦੀ ਵੈੜ ਆ। ਤੇ ਬਾਕੀ ਥੋੜਾ ਬਹੁਤਾ ਵਿੱਚ ਤੁਸੀਂ ਕ੍ਰੋਸ ਮੰਨ ਲਿਓ। ਤੇ ਇਹ ਵੀ ਅੱਗੇ ਤੋਕੜ ਗੱਭਣੀ ਹੈ ਜੀ।
ਨਹੀਂ ਜੀ, ਇਹ ਮਤਲਬ ਤੋਕੜੀ ਆ, ਮਤਲਬ ਹੋਈ ਨੂੰ ਹੋ ਗਏ 20 ਦਿਨ, ਪਰ ਗਰੰਟੀ ਆਪਾਂ ਤੋਕੜੀ ਕਵਾਂਗੇ, ਅਗਲੇ ਦੀ ਬਾਂਜੀ ਉਹਦੇ ਕਰਮ ਆ।
ਹਾਂ, ਇਹ ਬਣੀ ਨੂੰ ਬਣੀ ਨੂੰ ਵੈਸੇ 20 ਕੁ ਦਿਨ ਹੋ ਗਏ ਆ।
ਹਾਂਜੀ, 20 ਦਿਨ ਹੋ ਗਏ ਟੀਕਾ ਕਰਾਇਆ ਵਾ ਤੇ ਪਰ ਅਸੀਂ ਗਰੰਟੀ ਨਹੀਂ ਦੇਣੀ ਇਹਦੀ।
ਹਾਂਜੀ। ਤੇ ਸੂਆ ਕਿੰਨਵਾਂ ਜੀ ਇਹ?
ਸੂਆ ਮਤਲਬ ਇਹ ਗਾਂ ਤੀਜੇ ਲਈ ਇਹ ਵੀ ਹੋਈ ਆ, ਦੂਜੇ ਸੂਏ ਸੂਈ ਆ, ਤੀਜੇ ਲਈ ਇਹ ਵੀ ਗੜੀ ਆਈ ਹੋਈ ਜੀ।
20 ਕੁ ਦਿਨ ਹੋ ਗਏ, AI ਹੋਈ ਆ ਤੀਜੇ ਸੂਬੇ ਲਈ।
ਹਾਂਜੀ ਹਾਂਜੀ, ਦੁੱਧ ਇਸ ਟਾਈਮ ਥੱਲੇ 10 ਕਿਲੋ ਆ ਜੀ, 9 ਕਿਲੋ ਪੱਕਾ ਚਵਾ ਕੇ ਦੇਵਾਂਗੇ ਵੀਰ ਇੱਥੇ ਦੋ ਟਾਈਮ ਚੋਲੇ, ਕੋਈ ਚਾਰ ਟਾਈਮ ਚੋਲੇ।
ਹੁਣ ਹਾਜ਼ਰ ਦੁੱਧ ਕਿੰਨਾ ਜੀ? ਅੱਛਾ, ਚਵਾ ਪਸਮਾ ਇੱਕ ਨੰਬਰ।
ਬਿਲਕੁਲ ਵਧੀਆ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਚਵਾ ਪਸਮਾ ਇੱਕ ਨੰਬਰ ਆ, 10 ਲੀਟਰ ਵੀਰਾਂ ਦਾ ਵੀ ਚਵਾ ਕੇ ਤੋਰਾਂਗੇ ਕਿਸੇ ਵੀਰ ਨੂੰ ਵੀ ਜਿਹੜਾ ਵੀ ਆਊਗਾ ਕੋਈ, ਠੀਕ ਹੈ ਜੀ।
ਸਾਈਡ ਵਾਲੀ ਵੱਡੀ ਵਹਿੜ ਆ ਜੀ। ਹਾਂਜੀ,
ਤੇ ਕੱਦ ਬਹੁਤ ਵੱਡਾ, ਤੁਸੀਂ ਬਾਕੀ ਆ ਵੀਡੀਓ ਦੇ ਵਿੱਚ ਦੇਖ ਹੀ ਲੈਣਾ, ਠੀਕ ਹੈ ਜੀ। ਹਾਈਟ ਫੁੱਲ ਬਟਾ ਫੁੱਲ ਵੱਡੀ ਹਾਈਟ ਆ, ਠੀਕ ਆ। ਤੇ 10 ਕੁ ਲੀਟਰ ਧਾਰਾਂ ਜਿਹੜੀਆਂ ਮੌਜੂਦ ਆ, ਠੀਕ ਆ। ਥੋੜਾ ਪੈਰ ਤੋਂ ਲੰਗਾਉਂਦੀ ਹੈ ਜੀ।
ਉਹ ਮਾੜਾ ਜਿਹਾ ਲੱਗ ਥੱਲੇ ਵੱਜਿਆ ਕੋਈ ਪੱਕੇ ਥਾਂ ਤੇ ਰਹਿੰਦੀ ਕਰਕੇ ਕੋਈ ਚੱਕਰ ਨਹੀਂ ਹੈਗਾ।
ਠੀਕ ਹੈ ਜੀ, ਠੀਕ। ਆ ਲਓ, ਆ ਮੂੰਹ ਮੱਥਾ ਫੇਸ।
ਇੱਥੇ ਲੈ ਭਰਾ,
ਬਾਕੀ ਹੈਗੀ ਸੀਲ ਸਾਊ ਆ, ਬੰਗੇ ਬੁੰਗੇ ਤੋਂ ਬਿਨਾਂ ਚਵਾਈ ਹੁੰਦੀ
ਕੁੱਖ ਨਹੀਂ ਲਾਉਣ ਦੀ ਲੋੜ ਜੀ, ਇੱਦਾਂ ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਚੱਕਰ ਹੀ ਨਹੀਂ।
ਆ।
ਜਿੰਨੀ ਵਾਰੀ ਮਰਜ਼ੀ ਦਿਹਾੜੀ 'ਚ ਬਹਿ ਕੇ ਚੋ, ਹੈ ਠੰਡੀ ਸੀਲ ਆ, ਜਿੱਥੇ ਮਰਜ਼ੀ ਖਿਲਾਰ ਲਓ, ਕੋਈ ਗੱਲ ਨਹੀਂ।
ਲਓ ਜੀ, ਠੀਕ ਹੈ ਜੀ। ਜਿੱਥੇ ਮਰਜ਼ੀ ਬਾਈ ਨਿਸ਼ਾਨ ਕਹਿੰਦਾ ਵੀ ਖਿਲਾਰ ਕੇ ਚਵਾਈ ਕਰ ਲਿਓ, ਬਿਨਾਂ ਵੰਗੇ ਤੇ ਬਿਨਾਂ ਰੱਸੀ ਦੇ, ਠੀਕ ਹੈ ਜੀ।
ਹਾਂਜੀ, ਚਵਾਈ ਬਿਨਾਂ ਵੰਗੇ ਤੋਂ। ਹਾਂਜੀ
ਤੇ ਚਵਾ ਪਸਮਾ ਇੱਕ ਨੰਬਰ, ਕੋਈ ਭੂਰ ਛੱਟਾ ਨਹੀਂ ਹੋਊਗਾ, ਠੀਕ ਹੈ ਜੀ।
ਹਾਂਜੀ, ਨਾ ਜੀ, ਵਧੀਆ ਮੋਟੀ ਧਾਰ ਹੈ ਥੱਲੇ ਜੀ।
ਕਿਉਂਕਿ ਦੂਰੋਂ ਨੇੜਿਓਂ ਕਿਸੇ ਆਉਣਾ ਜੀ, ਇੱਥੇ ਆ ਕੇ ਚਵਾਈ ਦੇ ਵਿੱਚ ਕੋਈ 100 ਤਰ੍ਹਾਂ ਦਾ ਫਾਲਟ ਨਿਕਲੇ, ਉਹ ਪਹਿਲਾਂ ਤਸੱਲੀ ਨਾਲ ਜ਼ਰੂਰ ਦੱਸਿਆ ਜਾਂਦਾ ਹੈ ਨਾ।
ਹਾਂਜੀ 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 ਹਾਂਜੀ,
ਤੇ ਕੀ ਭਾਜੀ ਨਿਸ਼ਾਨ ਦਾ ਕੀ ਲੈਣ ਦੇਣ ਹੋਊਗਾ ਫਿਰ?
ਮੁੱਲ ਵੀਰ ਜੀ ਇਹਦਾ 16,000 ਕਰਦੇ ਆ ਤੇ 15,000 ਰੁਪਏ ਦੇ ਦਿਆਂਗੇ।
ਹਾਂ, 15 ਦੀ ਵੀ ਅੱਜ ਲੈਣ ਦੇਣ ਵਾਲੇ ਰੇਟ ਵੀ ਨਿੱਕੇ ਆ।
ਹਾਂਜੀ, ਰੇਟ ਵੀ ਨਿੱਕੇ ਹੀ ਰੱਖੇ ਆ ਸਾਰੇ ਡੰਗਰ।
ਬਿਲਕੁਲ।
ਮਤਲਬ ਦੁੱਧ ਵੀ 9 ਕਿਲੋ ਪੱਕਾ ਗਰੰਟੀ ਨਾਲ, ਦੋ ਟਾਈਮ ਚੋਵੇ, ਤਿੰਨ ਟਾਈਮ ਚੋਵੇ। ਸਾਡੇ ਘਰ ਦੀ ਗਰੰਟੀ ਆ ਚਾਰ ਟਾਈਮ ਚੋਲੇ।
ਬਿਲਕੁਲ,
ਅਗਲੇ ਦੇ ਘਰੇ ਜਾ ਕੇ ਕਿਸੇ ਵੇਲੇ ਘਰ ਦੇ ਕਹਿੰਦੇ ਦੁੱਧ ਘਟ ਗਿਆ, ਦੂਜੇ ਚੌਥੇ ਨੇ ਕਿਤੇ ਵੰਡ ਨਹੀਂ ਪਾਉਂਦੇ ਕੋਈ ਉਹ ਵੱਖਰੀ ਗੱਲ ਆ, ਅਸੀਂ ਚਵਾ ਕੇ ਦੇਵਾਂਗੇ ਇੱਥੇ।
ਹਾਂ ਸਹੀ ਹੈ ਜੀ, ਬਿਲਕੁਲ।
ਹਾਂਜੀ
ਤੇ ਇਹ ਜਿਹੜੀ ਦੋਸਤੋ ਕ੍ਰਾਈਟੇਰੀਆ ਜਿਹੜਾ ਹੈਗਾ ਜ਼ਰੂਰ ਪੂਰਾ ਕਰ ਲਿਆ ਕਰੋ। ਜਦੋਂ ਵਪਾਰੀ ਕੋਈ ਵੀਰ ਕਹਿੰਦਾ ਤਸੱਲੀ ਕਰੋ, ਉਦੋਂ ਦੋ ਡੰਗ ਚੋਵੋ, ਤਿੰਨ ਟਾਈਮ ਚੋਵੋ, ਚਾਰ ਟਾਈਮ ਚੋਵੋ।
ਹਾਂਜੀ, ਕੋਈ ਵੀਡੀਓ ਕਾਲ ਤੇ ਚਵਾਲੇ, ਕੋਈ ਇੱਦਾਂ ਵੀ ਚਵਾਲੇ, ਕੋਈ ਚੱਕਰ ਨਹੀਂ। ਵੀਡੀਓ ਕਾਲ ਤੇ ਵੀ ਚਵਾ ਸਕਦਾ ਵਾ, ਇੱਥੇ ਆ ਕੇ ਵੀ ਚਵਾਲੇ।
ਬਿਲਕੁਲ।
ਹਾਂਜੀ,
ਤੇ ਹਰਮਨ ਲੈ ਆਓ ਬਾਹਰ ਕੱਢ ਦੋ।
ਡਰਦੀ ਕੋਈ ਲੈ ਆਓ ਜੀ।
ਤੇ ਆਹ ਅੱਗੇ ਜਿਹੜੀ ਦੋਸਤੋ HF ਅਗਲੀ ਜਿਹੜੀ ਵਹਿੜ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ, ਠੀਕ ਆ।
ਇੱਧਰ ਆ ਯਾਰ, ਇਹਨੂੰ ਕੱਢ ਯਾਰ।
ਆਹ ਲਓ, ਠੀਕ ਆ ਜੀ। ਇਹ ਤੀਸਰੇ ਨੰਬਰ ਤੇ ਆ ਗਈ HF ਵਹਿੜ ਇੱਕ ਹੋਰ ਆਪਣੇ ਕੋਲ, ਠੀਕ ਹੈ ਜੀ। ਡੱਬੀ ਵਹਿੜ ਆ। ਤੇ ਇਹਦੀ ਡਿਟੇਲ ਕੀ ਹੈ ਜੀ? ਇਹ ਵੀ ਤੋਕੜ ਗੱਭਣ ਜੀ, ਇਕੱਲੀ ਤੋਕੜ ਹੀ ਆ?
ਨਹੀਂ ਜੀ, ਇਹ ਤੋਕੜ ਗੱਭਣ ਆ।
ਹਾਂ
ਇਹ 6 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ,
ਦੁੱਧ ਇਹਦੇ ਇਸ ਟਾਈਮ ਥੱਲੇ 10 ਕਿਲੋ ਆ।
10 ਕਿਲੋ ਦੁੱਧ ਤੇ 6 ਮਹੀਨਿਆਂ ਦੀ ਗੱਭਣ, ਚੈੱਕ ਪਾਸ।
ਹਾਂਜੀ, 6 ਮਹੀਨੇ ਦੀ ਗੱਭਣ ਚੈੱਕ ਪਾਸ ਆ ਜੀ। 6 ਤੋਂ ਉੱਤੇ ਹੀ ਆ, 2-4 ਦਿਨ 6 ਦੀ ਪੱਕੀ ਲੱਗ ਚਲੋ।
ਦੂਜੇ ਲਈ ਗੱਭਣ ਕਿ ਤੀਜੇ ਲਈ?
ਨਹੀਂ, ਦੂਜੇ ਵਾਲੀ ਗੱਭਣ ਆ, ਪਹਿਲੇ ਸੂਈ ਅੱਗੇ ਸੂਈ ਆ, ਦੂਜੇ ਵਾਲੀ ਗੱਭਣ ਆ ਤੇ ਠੰਡੀ ਸੀਲ ਹੈਗੀ ਆ।
ਹਾਂ ਹਾਂ,
ਦੁੱਧ ਇਸ ਟਾਈਮ ਥੱਲੇ 9-10 ਕਿਲੋ ਪੱਕਾ।
ਦੁੱਧ ਵੀ ਚੰਗਾ ਹੈਗਾ ਜੀ ਥੱਲੇ, ਠੀਕ ਆ।
ਡਰਦੀ ਆ ਮਾੜੀ ਜੀ,
ਥੋੜ੍ਹਾ ਜਿਹਾ ਦੋਸਤੋ ਉੱਪਰੀ ਥਾਂ ਤੋਂ ਕੇਰਾਂ ਪਸ਼ੂ ਆਏ ਹੁੰਦੇ ਆ ਤੇ ਥੋੜ੍ਹਾ ਜਿਹਾ ਡਰਦੀ ਜ਼ਰੂਰ ਆ, ਠੀਕ ਆ, ਠੀਕ ਆ।
ਕੈਮਰੇ ਤੋਂ ਡਰਦੀ ਜ਼ਿਆਦਾ।
ਆਹ ਲਓ ਜੀ, ਬਾਕੀ 10 9 10 9 10 ਦੇ ਦਰਮਿਆਨ ਜਿਹੜਾ ਬਿਲਕੁਲ ਹਾਜ਼ਰ ਦੁੱਧ ਆ, ਡੱਬੀ ਵਹਿੜ ਆ।
ਹਾਂਜੀ, ਸੱਜਰ ਥੱਲੇ 20 ਲੀਟਰ ਦੁੱਧ ਘਰਦਿਆਂ ਚੋਇਆ ਕਿ 20 ਲੀਟਰ ਸੱਜਰ ਥੱਲੇ ਦੁੱਧ ਦੇ ਥੱਲੇ ਚੋਇਆ ਵਾ।
6 ਮਹੀਨੇ ਤੁਸੀਂ ਮੰਨ ਕੇ ਪਹਿਲਣ ਨੇ, ਠੀਕ ਆ, ਪਹਿਲਣ ਦਾ ਦੁੱਧ 20 ਲੀਟਰ ਦੀ ਚਵਾਈ ਹੋਈ ਆ, ਠੀਕ ਆ ਜੀ।
ਹਾਂਜੀ, ਪਹਿਲਾਂ ਨੇ। ਹਾਂਜੀ ਹਾਂਜੀ ਹਾਂਜੀ, ਹੁਣ ਵੀ 10 ਲੀਟਰ ਦੁੱਧ ਆ ਥੱਲੇ, ਮਤਲਬ 8-9 ਮਹੀਨੇ ਸੂਈ ਨੂੰ ਇਹਨੂੰ ਹੋ ਗਏ ਆ, ਹੁਣ ਵੀ ਹੈਗਾ।
ਫਿਰ ਵੀ ਤੁਸੀਂ ਹੁਣ ਦੇਖ ਸਕਦੇ ਜੇ ਵੀ ਹੂੰ ਹੂੰ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਹੁਣ ਵੀ 8 9 8 9, ਹਾਂਜੀ। ਤੇ
ਟਕਾ ਤੋੜ
ਆਹ ਲਓ ਜੀ, ਅੱਗੇ ਦੂਜੇ ਸੂਬੇ ਲਈ ਗੱਭਣ ਆ, ਠੀਕ ਹੈ ਜੀ। ਬਾਕੀ ਥਣ ਭਾਂਡਾ ਤੁਹਾਨੂੰ ਤਸੱਲੀ ਨਾਲ ਆ ਦਿਖਾ ਦਿੰਦੇ ਆ, ਠੀਕ ਹੈ।
ਉਧਰ ਆ ਬੁਆ ਤਾਂ
ਆਹ ਲਓ, ਬਾਕੀ ਚਵਾਈ ਚੁਵੀ ਚੰਗੀ ਹੈ, ਚਵਾਈ ਜਿਹੜੀ ਆ ਚੰਗੀ ਹੈ, ਠੀਕ ਹੈ ਜੀ।
ਬਿਲਕੁਲ ਵਧੀਆ ਚਵਾਈ।
9 ਲੀਟਰ ਜਿਹੜੀਆਂ ਦੋਸਤੋ ਧਾਰਾਂ ਨੇ, 6 ਮਹੀਨੇ ਦੀ ਗੱਭਣ ਚੈੱਕ ਪਾਸ, ਕੋਈ ਵੀਰ ਆਪਦੀ ਤਸੱਲੀ ਕਰ ਸਕਦਾ। ਗੱਭਣ ਚੈੱਕ ਪਾਸ ਜੀ, ਦੁੱਧ ਚਵਾਈ ਕਰਕੇ ਜਿਹੜਾ ਦੋਸਤੋ ਦੋ ਡੰਗ ਉਹ ਵੀ ਤੁਸੀਂ ਤਸੱਲੀ ਜਿਹੜੀ ਕਰ ਸਕਦੇ ਜੀ, ਠੀਕ ਹੈ। ਡੱਬੀ ਵਹਿੜਾ ਪਸੰਦ ਆਊਗੀ, ਥਣ ਥੁਣ ਵਧੀਆ। ਆ ਲਓ।
ਧਿਆਨ ਧਿਆਨ
ਅੱਛਾ ਭਾਜੀ, ਨਿਸ਼ਾਨ ਇਹਦਾ ਲੈਣ ਦੇਣ ਫਿਰ ਕੀ ਕੀਤਾ?
ਵੀਰ ਜੀ, ਲੈਣ ਦੇਣ ਇਹਦਾ ਮੁੱਲ ਕਰਦੇ ਆ 32,000।
ਅੱਛਾ ਠੀਕ,
ਹਾਂਜੀ, ਤੇ ਬਾਕੀ ਕੋਈ ਕਰੇ ਵੀਰ ਛੋਟ ਕਰਾਂਗੇ ਵਿੱਚੋਂ ਵਧੀਆ।
32 ਚੋਂ ਹੈ, ਠੀਕ ਹੈ ਜੀ।
ਹਾਂਜੀ ਹਾਂਜੀ,
32,000 ਚੋਂ ਦੋਸਤੋ ਛੋਟ ਹੋ ਜਾਊਗੀ, ਠੀਕ ਆ। 6 ਮਹੀਨੇ ਦੀ ਗੱਭਣ ਜਿਹੜੀ ਤੁਹਾਨੂੰ ਵਹਿੜ ਦਿਖਾਤੀ ਹੈ, 9-10 ਕਿਲੋ ਵਧੀਆ ਖੁੱਲ੍ਹਾ ਡੁੱਲਾ ਦੁੱਧ ਵੀ ਥੱਲੇ ਹਾਜ਼ਰ ਹੈ। ਇਸ ਤੋਂ ਬਾਅਦ ਅੱਗੇ ਤੁਹਾਨੂੰ ਜਰਸੀ ਅੰਗ ਦੇ ਵਿੱਚ ਆਪਾਂ ਅਗਲੀ ਵਹਿੜ ਦਿਖਾਉਣੀ ਆ, ਠੀਕ ਹੈ।
ਇਹ ਜਰਸੀ ਆ ਗਈ ਜੀ।
ਜਰਸੀ ਵਹਿੜ ਆਹ ਦੇਖੋ, ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਇਹਨੂੰ 15 ਕੁ ਦਿਨ ਹੋ ਗਏ ਜੀ।
15 ਕੁ ਦਿਨ।
ਹਾਂਜੀ, 15 ਲਾ ਲਓ, 16 ਦਿਨ ਲਾ ਲਓ, ਹੋ ਗਏ ਆ, 20 ਲਾ ਲਓ, ਲੈ ਕੇ ਚਲੋ ਤੁਸੀਂ, ਇੰਨੇ ਦਿਨ ਹੋਏ ਆ।
ਹਾਂ, ਅੱਛਾ ਜੀ,
ਦੁੱਧ ਥੱਲੇ ਇਹਦੇ 12 ਕਿਲੋ ਆ ਜੀ।
ਅੱਛਾ 12 ਕਿਲੋ ਦੁੱਧ।
ਹਾਂਜੀ, 12 ਕਿਲੋ ਦੁੱਧ ਆ, ਠੰਡੀ ਸੀਲ ਆ, ਕੋਈ ਚੱਕਰ ਨਹੀਂ, ਇਦਾਂ ਹੀ ਬਹਿ ਜਾਓ ਜਿੱਦਾਂ ਮਰਜ਼ੀ। ਹਾਂਜੀ, ਵੇਖ ਲਓ।
ਲਓ ਜੀ, 12 ਕਿਲੋ ਭਾਈ ਨਿਸ਼ਾਨੇ ਚਵਾ ਦਿਓਗੇ ਜਿਹੜਾ ਉਹ ਦੁੱਧ ਹੈ।
ਹਾਂ, ਚਵਾ ਕੇ ਦੇਵਾਂਗੇ ਜੀ। ਹਾਂਜੀ,
ਤੇ ਇਹਦਾ ਮੁੱਲ ਫਿਰ ਲੈਣ ਦੇਣ ਕੀ ਰਹੂਗਾ?
ਮੁੱਲ ਲੈਣ ਦੇਣ ਇਹਦਾ ਕਰਨਾ ਵਾ, ਇਹਦਾ ਮੁੱਲ ਤੇ 25,000 ਕਰਦੇ ਆ, 23,000 ਰੁਪਏ ਦੇ ਦਿਆਂਗੇ।
ਹਾਂਜੀ, 23,000 ਦੀ।
ਹਾਂਜੀ, ਬਾਕੀ ਵੀਰ ਕਰੇ ਕੋਈ ਵਿਜਿਟ, ਆਪਾਂ ਹੋਰ ਵੀ ਮਾਨਤਾਨ ਕਰਾਂਗੇ ਉਹਦਾ।
23 ਚੋਂ ਹੈ।
ਹਾਂਜੀ, 23 ਚੋਂ ਹੀ ਕਰਾਂਗੇ।
ਲਓ ਜੀ, ਤੇ ਖੋਲ ਕੇ ਬਈ ਇਹ ਵੀ ਦਿਖਾ ਦਿਆ ਜੀ, ਠੀਕ ਹੈ। ਫੇਸ ਕੁਆਲਿਟੀ ਦਿਖਾ ਦਿੰਦੇ ਆ, ਠੀਕ ਹੈ ਜੀ। ਹਾਈਟ ਨਾਰਮਲ ਮੀਡੀਅਮ ਤੁਸੀਂ ਕਾਊਂਟ ਕਰ ਲਿਓ, ਠੀਕ ਹੈ ਜੀ।
ਆ ਜਰਸੀ ਵੀ ਇੰਨੀ ਕੁ
ਤੇ ਥਣ ਥੁਣ ਪ੍ਰੋਪਰ ਤੁਸੀਂ ਆ ਵੇਖ ਸਕਦੇ, ਠੀਕ ਹੈ ਜੀ। ਬਾਕੀ ਜਿਹੜਾ ਵੀਰ ਚਵਾਈ ਕਰ ਲੈਂਦੇ, ਨਾਰਮਲੀ ਐਡੇ ਥਣ ਦੀ ਚਵਾਈ ਉੱਪਰੋਂ ਮੁੱਠੀ ਭਰ ਕੇ ਵੀ ਆਪਾਂ ਕਰ ਸਕਦੇ ਹਾਂ, ਠੀਕ ਹੈ ਜੀ। ਬਾਕੀ ਥਣ ਇੱਕ ਵਾਰੀ ਤੁਹਾਨੂੰ ਆ ਕੰਡੀਸ਼ਨ ਆ ਵਿਖਾ ਦਿੰਦੇ ਹਾਂ, ਠੀਕ ਹੈ। ਆਹ ਦੇਖੋ, ਆ ਥੋੜਾ ਤੋਰ ਲਓ ਜੀ ਅੱਗੇ,
ਤੋਰ ਲੈ ਜਾ, ਉੱਥੇ ਲੈ ਜਾ, ਉੱਥੇ ਬੰਨ ਖੁੱਲੀ ਜਾ।
ਤੋਰ ਲਓ, ਤੋਰ ਲਓ ਜੀ।
ਚੱਲ ਉਹ ਖੁੱਲੀ ਦੇ ਲੈ, ਉਰਲੇ ਬੰਨੇ ਬਾਹਰ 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 ਬਾਹਰ।
ਆਹ ਦੇਖੋ, ਸੂਆ ਹੋਵੇਗਾ ਤੀਜਾ ਜੀ?
ਹਾਂਜੀ, ਤੀਜੇ ਸੂਆ ਸੂਈ ਹੈ ਜੀ।
ਤੀਜਾ ਸੂਆ ਸੂਈ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਮਤਲਬ ਕਿ ਕਿੰਨੇ ਚੋਂ ਮਾਣ ਤਾਨ ਕਿਹਾ ਜਾਂਦਾ?
ਇਹ 23,000 ਚੋਂ ਮਾਣ ਤਾਨ ਕਰਾਂਗੇ।
23,000 ਚੋਂ, ਠੀਕ ਆ।
ਹਾਂਜੀ,
ਰੇਟ ਵੀ ਜਿਹੜੇ ਦੋਸਤੋ ਬਿਲਕੁਲ ਛੋਟੇ ਆ, ਠੀਕ ਆ। ਤੇ ਪਸ਼ੂਆਂ ਥੱਲੇ ਦੁੱਧ ਵੀ ਤਕਰੀਬਨ ਜਿੰਨਾ ਦੱਸਿਆ ਉਹਨੂੰ ਵੈਰੀਫਾਈ ਕਰ ਲਿਓ, ਪੁਸ਼ਟੀ ਕਰ ਲਿਓ, ਬੇਸ਼ੱਕ ਦੋ ਟਾਈਮ ਚੋ ਲਿਓ।
ਬਿਲਕੁਲ ਜਾਇਜ਼ ਰੇਟ ਹੈ।
ਜਿਵੇਂ ਬਾਈ ਨਿਸ਼ਾਨ ਕਹਿੰਦਾ ਵੀ ਸਾਡੇ ਘਰੇ ਆਂਦਾ ਵੀ ਪੂਰੀ ਗਰੰਟੀ ਆ, ਤਸੱਲੀ ਆ, ਜਿੰਨਾ ਕਿਹਾ ਗਿਆ ਓਨਾ ਚਵਾਵਾਂਗੇ ਵੀ ਪੂਰਾ, ਠੀਕ ਹੈ ਜੀ। ਤੇ ਇਹ ਪਸ਼ੂ ਸੀਗੇ ਅੱਜ ਚਾਰ ਨਗ, ਤੋਕੜ ਗੱਬਣ, ਸੱਜਰ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਜਿਹੜੀ ਆ ਦੋਸਤੋ ਅੱਜ ਤੁਹਾਨੂੰ ਇਕੱਠੀ ਕਰਕੇ ਦਿੱਤੀ ਆ। ਰੇਟ ਪੜਤਾ ਵੀ ਬਿਲਕੁਲ ਉਸੇ ਤਰ੍ਹਾਂ ਹੀ ਆ, ਵਾਜਬ ਰੇਟ ਨੇ। ਜ਼ਰੂਰ ਤੁਸੀਂ ਸੰਪਰਕ ਕਰ ਲਿਓ। ਨੰਬਰ ਪੁੱਛ ਲੈਂਦੇ ਆ, ਭਾਜੀ ਨਿਸ਼ਾਨ ਬੋਲਿਓ।
ਨੰਬਰ 77105 70982।
ਹਾਂਜੀ।
ਪਿੰਡ ਸ਼ਾਹਪੁਰਾ, ਨਾਮ ਨਿਸ਼ਾਨ ਸਿੰਘ।
ਹਾਂਜੀ, ਠੀਕ ਹੈ ਜੀ। ਸੋ ਦੋਸਤੋ ਇਹ ਹੈਗਾ ਐਡਰੈਸ ਬਾਈ ਨਿਸ਼ਾਨ ਸਿੰਘ ਦਾ, ਤੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਕਾਲ ਕਰ ਲਿਓ, ਸੰਪਰਕ ਕਰ ਲਿਓ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।